ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਪਾਲਕ ਤੇ ਪਿਆਜ਼ ਵਾਲੇ ਪਕੌੜੇ। ਤੇ ਇੱਥੇ ਆਪਾਂ ਪਾਲਕ ਰਫਲੀ ਜਿਹੀ ਕੱਟ ਲਈ ਸੀ। ਪਾਲਕ ਨੂੰ ਪਹਿਲੇ ਸਾਫ਼ ਕਰ ਲਿਆ ਸੀ, ਫਿਰ ਆਪਾਂ ਇਹਨੂੰ ਵਾਸ਼ ਕਰ ਲਿਆ ਸੀ। ਤੇ ਇੱਥੇ ਆਪਾਂ ਦੋ ਵੱਡੇ ਪਿਆਜ਼ ਲਏ ਸੀ, ਪਿਆਜ਼ਾਂ ਨੂੰ ਆਪਾਂ ਲੰਬੇ ਸਲਾਈਸ ਕੱਟ ਲਏ ਸੀ। ਤੇ ਇੱਧਰ ਆਪਾਂ 2 ਇੰਚੀ ਅਦਰਕ ਪਾਵਾਂਗੇ, ਨਾਲ ਪਾਵਾਂਗੇ ਇਹਦੇ ਵਿੱਚ ਲਸਣ ਤੇ ਹਰੀਆਂ ਮਿਰਚਾਂ। ਆਪਾਂ ਜਿੰਨੇ ਸਪਾਈਸੀ ਆਪਾਂ ਖਾਣਾ ਪਸੰਦ ਕਰਦੇ, ਓਨੀ ਹਰੀ ਮਿਰਚ ਆਪਾਂ ਪਾਵਾਂਗੇ। ਇੱਕ ਆਪਾਂ ਖੁੱਲ੍ਹਾ ਬਰਤਨ ਲਵਾਂਗੇ ਤੇ ਉਹਦੇ ਵਿੱਚ ਆਪਾਂ ਕੱਟੀ ਪਾਲਕ ਪਾ ਦੇਵਾਂਗੇ। ਪਿਆਜ਼ ਪਾ ਦਾਂਗੇ। ਤੇ ਇੱਧਰ ਲਸਣ ਤੇ ਹਰੀਆਂ ਮਿਰਚਾਂ ਤੇ ਅਦਰਕ ਨੂੰ ਆਪਾਂ ਗ੍ਰਾਈਂਡ ਕਰ ਲਿਆ ਸੀ ਤੇ ਉਹ ਪਾ ਦੇਵਾਂਗੇ। ਇੱਧਰ ਸਬੂਤਾ ਆਪਾਂ ਧਨੀਏ ਨੂੰ ਥੋੜ੍ਹਾ ਮਸਲ ਲਿਆ ਸੀ ਤੇ ਉਹ ਇੱਕ ਚਮਚਾ ਲੈ ਲਿਆ ਸੀ, ਉਹ ਪਾ ਦਾਂਗੇ। ਅੱਧਾ ਚਮਚਾ ਗਰਮ ਮਸਾਲਾ, 1 ਚਮਚਾ ਅਨਾਰਦਾਨਾ, 1 ਚਮਚਾ ਨਮਕ, ਚਮਚੇ ਦਾ ਚੌਥਾ ਹਿੱਸਾ ਕਸ਼ਮੀਰੀ ਲਾਲ ਮਿਰਚ, ਚਮਚੇ ਦਾ ਚੌਥਾ ਹਿੱਸਾ ਆਪਾਂ ਹਲਦੀ ਪਾਊਡਰ ਪਾ ਦੇਵਾਂਗੇ। ਤੇ ਇੱਥੇ ਆਪਾਂ ਥੋੜ੍ਹੀ ਜਿਹੀ ਜਵੈਣ ਲਈ ਸੀ, ਜਵੈਣ ਨੂੰ ਆਪਾਂ ਮਸਲ ਲਵਾਂਗੇ। ਇੱਕ ਕਟੋਰੀ ਆਪਾਂ ਵੇਸਣ ਲੈ ਲਿਆ ਸੀ, ਵੇਸਣ ਨੂੰ ਪਾ ਦੇਵਾਂਗੇ। ਵੇਸਣ ਨੂੰ ਆਪਾਂ ਛਾਣ ਕੇ ਲਿਆ ਤੇ ਵੇਸਣ ਆਪਾਂ ਹਾਲੀ ਇੰਨਾ ਇੰਨਾ ਕੁ ਰੱਖ ਲੈਂਦੇ, ਜੇ ਲੋੜ ਪਏਗੀ ਫੇਰ ਆਪਾਂ ਵੇਸਣ ਪਾਵਾਂਗੇ। ਤੇ ਕ੍ਰਿਸਪੀ ਕਰਨ ਵਾਸਤੇ ਆਪਾਂ ਇੱਕ ਚਮਚਾ ਆਪਾਂ ਚੌਲਾਂ ਦਾ ਆਟਾ ਪਾਵਾਂਗੇ। ਤੇ ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਲਵਾਂਗੇ। ਪਾਣੀ ਦੀ ਲੋੜ ਨਹੀਂ ਹਲੇ, ਆਪਾਂ ਇਹਨਾਂ ਨੂੰ ਲੂਣ ਮਿਰਚ ਪਾ ਕੇ ਆਪਾਂ ਇਸ ਤਰ੍ਹਾਂ ਹੀ ਮਿਕਸ ਕਰਾਂਗੇ ਵੀ ਇਹਨਾਂ ਦੇ ਵਿੱਚੋਂ, ਪਾਲਕ ਦੇ ਵਿੱਚੋਂ ਪਾਣੀ ਨਿਕਲ ਆਏਗਾ। 2-3 ਮਿੰਟ ਵਾਸਤੇ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਹੀ ਰੱਖ ਦੇਵਾਂਗੇ। 2-3 ਮਿੰਟ ਹੋ ਗਏ ਸੀ, ਆਪਾਂ ਇਹਨਾਂ ਨੂੰ ਚੈੱਕ ਕਰ ਲਵਾਂਗੇ। ਤੇ ਵੇਸਣ ਸਾਨੂੰ ਘੱਟ ਲੱਗਦਾ ਸੀ, ਵੇਸਣ ਆਪਾਂ ਹੋਰ ਪਾ ਦੇਵਾਂਗੇ। ਵੇਸਣ ਆਪਾਂ ਸਾਰਾ ਪਾ ਦੇਵਾਂਗੇ। ਤੇ ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦੇਵਾਂਗੇ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਇਹਨਾਂ ਨੂੰ ਪਾਲਕ ਵੇਸਣ ਨੂੰ ਮਿਕਸ ਕਰ ਲਵਾਂਗੇ।
ਥੋੜਾ ਜਿਹਾ ਪਾਣੀ ਆਪਾਂ ਹੋਰ ਪਾਵਾਂਗੇ। ਬੈਟਰ ਮਿਕਸ ਹੋ ਗਿਆ। ਤੇਲ ਆਪਾਂ ਗਰਮ ਕਰ ਲਿਆ ਸੀ। ਤੇਲ ਦੇ ਵਿੱਚ ਆਪਾਂ ਹੁਣ ਪਕੌੜਿਆਂ ਨੂੰ ਪਾ ਦੇਵਾਂਗੇ। ਜਿੰਨਾ ਕੜਾਹੀ ਦੇ ਵਿੱਚ ਬੈਟਰ ਆਏਗਾ, ਅਸੀਂ ਓਨੇ ਹੀ ਪਾਵਾਂਗੇ ਇਹਦੇ ਵਿੱਚ। ਪਕੌੜਿਆਂ ਨੂੰ ਆਪਾਂ ਹੁਣ ਪਲਟ ਦੇਵਾਂਗੇ। ਪਕੌੜੇ ਹੁਣ ਕ੍ਰਿਸਪੀ ਹੋ ਗਏ। ਪਕੌੜਿਆਂ ਨੂੰ ਆਪਾਂ ਪਲੇਟ 'ਚ ਪਾ ਲਵਾਂਗੇ ਤੇ ਪਕੌੜੇ ਤੁਸੀਂ ਦੇਖ ਸਕਦੇ ਕਿੰਨੇ ਵਧੀਆ ਪਕੌੜੇ ਬਣੇ ਆ। ਪਕੌੜਿਆਂ ਦਾ ਆਪਾਂ ਤੇਲ ਚੰਗੀ ਤਰ੍ਹਾਂ ਨਿਚੋੜ ਲਵਾਂਗੇ। ਦੂਸਰੀ ਛਾਨਣੀ 'ਚ ਪਾ ਕੇ ਤੇਲ ਇਹਨਾਂ ਦਾ ਨੁੱਚੜ ਜੇਗਾ। ਪਕੌੜਿਆਂ ਦਾ ਤੇਲ ਨੁੱਚੜ ਗਿਆ ਸੀ, ਹੁਣ ਆਪਾਂ ਪਲੇਟ ਵਿੱਚ ਪਾ ਦੇਵਾਂਗੇ। ਦੂਸਰਾ ਬੈਚ ਆਪਾਂ ਫੇਰ ਪਾ ਦੇਵਾਂਗੇ। ਪਕੌੜਿਆਂ ਨੂੰ ਆਪਾਂ ਉਲਟ ਪੁਲਟ ਕਰ ਦੇਵਾਂਗੇ। ਪਕੌੜਿਆਂ ਨੂੰ ਆਪਾਂ ਹੁਣ ਫੇਰ ਇਹਨਾਂ ਛਾਨਣੀ 'ਚ ਪਾ ਲਵਾਂਗੇ। ਜਿਹੜਾ ਇਹਨਾਂ ਦਾ ਤੇਲ ਹੈ, ਉਹ ਚੰਗੀ ਤਰ੍ਹਾਂ ਨੁੱਚੜ ਜੇਗਾ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਨਿਚੋੜ ਕੇ ਪਲੇਟ 'ਚ ਪਾ ਦੇਵਾਂਗੇ।
ਇੱਥੇ ਆਪਾਂ ਸਾਰੇ ਪਕੌੜੇ ਬਣਾ ਕੇ ਤਿਆਰ ਕਰ ਲਏ ਸੀ। ਪਕੌੜੇ ਬਣ ਕੇ ਆਪਾਂ ਤਿਆਰ ਕਰ ਲਏ ਸੀ ਤੇ ਪਕੌੜੇ ਤੁਸੀਂ ਦੇਖ ਸਕਦੇ ਕਿੰਨੇ ਵਧੀਆ ਪਕੌੜੇ ਬਣੇ ਆ। ਤੇ ਐ ਪਕੌੜਿਆਂ ਦੇ ਵਿੱਚ ਬਿਲਕੁਲ ਤੇਲ ਨਹੀਂ ਜੋ ਹੈਗਾ ਵੀ, ਤੇ ਐ ਕ੍ਰਿਸਪੀ ਪਕੌੜੇ ਬਣੇ ਆਪਣੇ। ਤੇ ਜੇ ਤੁਹਾਨੂੰ ਪਕੌੜਿਆਂ ਦੀ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।